ਸ਼੍ਰੀ ਅਕਾਲ ਜੀ। ਅ, ਸੋ ਅੱਜ ਸਾਡਾ ਸ਼੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਮੱਲੀਆਂ ਚੋਰੀ ਹੋਈ ਹੈ ਜੀ। ਰਾਤੀ ਸਿਕਿਉਰਿਟੀ ਗਾਰਡ ਦਾ ਫੋਨ ਆਇਆ ਸੀ ਸਵੇਰੇ ਅ, ਸਵਖਤੇ ਹੀ, ਜਦੋਂ ਪੀਐਨ ਆਉਂਦੀਆਂ ਸਕੂਲ 'ਚ ਸੱਤ ਕੁ ਵਜੇ, ਉਹਨਾਂ ਨੇ ਬੂਹਾ ਖੋਲ੍ਹਿਆ, ਉਹਨਾਂ ਨੇ ਵੇਖਿਆ ਕਿ ਅੰਦਰ ਚੋਰੀ ਹੋਈ ਸੀ, ਬੂਹਾ ਟੁੱਟੇ ਸੀ, ਸਾਰੀ ਅ, ਅਲਮਾਰੀਆਂ ਅਲਮੂਰੀਆਂ ਖੁੱਲ੍ਹੀਆਂ ਪਈਆਂ ਸੀ ਤੇ ਦ- ਸਾਡੀਆਂ ਦੋ LED ਜਿਹੜੀਆਂ ਸੀ, ਜਿੱਥੋਂ ਸਕੂਲ ਦੇ ਸਾਰੇ ਕੈਮਰੇ ਜਿਹੜੇ ਆ ਮ- ਉਹ ਮੋਨੀਟਰ ਹੁੰਦੇ ਆ ਸਾਰੇ, ਉੱਥੋਂ ਮਤਲਬ ਅਸੀਂ ਵੇਖੀਦਾ ਕਿੱਥੇ ਕੀ ਚੱਲਦਾ ਪਿਆ, ਉਹ ਦੋਵੇਂ LED ਗਾਇਬ ਸੀ ਸਾਡੀਆਂ। ਤੇ ਉਸ ਤੋਂ ਇਲਾਵਾ ਸਾਡਾ ਇੱਕ ਸੇਫ ਸੀ ਸਾਡੀ ਅਲਮਾਰੀ ਦੇ ਵਿੱਚ, ਉਹ ਵੀ ਪੱਟ ਕੇ ਉਹਨਾਂ ਨੇ ਬਾਹਰ ਸੁੱਟਿਆ ਤੋੜ ਕੇ ਉਹਨੂੰ। ਤੇ ਉਹਦੇ ਵਿੱਚ ਵੀ ਸਾਡੀ ਐਡਮਿਸ਼ਨ ਦੇ ਜਿਹੜੇ ਡੇਢ ਕੁ ਲੱਖ ਰੁਪਈਆ ਪਿਆ ਸੀ, ਉਹ ਤਾਂ ਪਿਆ ਸੀ ਕਿ ਬੈਂਕ ਅਖੀਰਲੇ ਦਿਨਾਂ 'ਚ ਬੰਦ ਹੁੰਦੇ ਨੇ, ਸ਼ਨੀ ਐਤਵਾਰ ਵੀ ਛੁੱਟੀ ਸੀ ਉਹਨਾਂ ਨੂੰ। ਸੋ ਥੋੜ੍ਹਾ ਇੰਨਾ ਜਿੰਨਾ cash ਹੁੰਦਾ ਵੈਸੇ ਤੇ ਰੱਖਦੇ ਨਹੀਂ ਆ, ਵੈਸੇ ਜਮ੍ਹਾਂ ਕਰਾ ਦਈਦਾ, ਜੇ ਹੋਵੇ ਤੇ ਉੱਥੇ ਰੱਖ ਕੇ ਜਾਈਦਾ, ਉਹ ਵੀ ਸਾਡਾ ਗੈਪ ਹੈ ਜੀ। ਸੋ ਬਾਕੀ ਸਾਰੇ ਅਲਮਾਰੀਆਂ ਅਲਮੂਰੀਆਂ ਟੁੱਟੀਆਂ ਵਾ, ਗ੍ਰਿਲ ਟੁੱਟ ਗਈ ਆ। ਬਾਹਰੋਂ ਉਹਨਾਂ ਨੇ ਅ, ਪਿੱਛੋਂ ਆਏ ਆ, ਆਪਣੀ ਪੌੜੀ ਲੈ ਕੇ ਆਏ ਨੇ, ਐਂ ਜਿਵੇਂ ਕੋਈ ਭੇਤੀ ਹੁੰਦਾ ਵਾ। ਉਹਨਾਂ ਨੇ ਪਹਿਲਾਂ ਜਿਹੜੀ ਫੈਂਸਿੰਗ ਤਾਰ ਲੱਗੀ ਹੈ, ਕੰਡੇ ਵਾਲੀ ਤਾਰ, ਉਹ ਤੋੜੀ ਆ। ਉੱਥੋਂ ਟੱਪ ਕੇ ਫਿਰ ਉਹਨਾਂ ਨੇ ਆ ਕੇ ਅੰਦਰ ਗ੍ਰਿਲ ਤੋੜੀ ਆ, ਗ੍ਰਿਲ ਨੂੰ ਤੋੜ ਕੇ ਤੇ ਅ, ਹੋਇਆ ਵਾ। ਉਹਦੇ ਵਿੱਚ ਇੱਕ ਹੋਰ ਆ ਕਿ ਇਹ ਲੱਗਦਾ ਕਿ ਬੰਦੇ ਮਤਲਬ ਪੂਰੇ ਟ੍ਰੇਨਡ ਆ। ਉਹਨਾਂ ਦਾ ਇੱਕ ਬੰਦੇ ਦਾ ਜਿਹੜਾ ਤੀਰਥ ਗਾਰਡ ਹੁੰਦਾ ਵਾ, ਗਾਰਡ ਵੀ ਉੱਥੇ ਮੌਜੂਦ ਆ ਉਹਦਾ, ਉਹਦੇ ਮੂੰਹ ਚੋਂ ਗਾਰਡ ਲੱਥਾ, ਉਹ ਨਾਲ ਪੇਚਕਸ ਵਗੈਰਾ ਉਹਨਾਂ ਦੇ ਆਪਣੇ ਸੀ, ਨਾਲ ਉਹ ਚਾਬੀ ਉਹਦੀ ਇੱਕ ਹੈਗੀ ਹੈ, ਜਿੱਥਾਂ ਸਾਈਕਲ ਦੀ ਕੋਈ ਚਾਬੀ ਲੱਗਦੀ ਹੈ ਸ਼ਾਇਦ, ਉਹਦੇ ਨਾਲ ਦੀ ਕੋਈ ਚਾਬੀ ਵੀ ਉਹਨਾਂ ਦੀ ਪਈ ਉੱਥੇ। ਸੋ ਇਹ ਵਾਰਦਾਤ ਹੋਈ ਹੈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਕੋਈ ਦੋ LED ਨੇ, ਵੱਡੀਆਂ LED ਸੀ, ਮਤਲਬ ਖ- ਦੋਵੇਂ ਕੰਪਨੀਆਂ ਸੀ, ਪੰਤਾਲੀ ਪੰਜਾਹ ਹਜ਼ਾਰ ਦੀਆਂ ਐਲ ਈ ਡੀਆਂ ਹੋਣਗੀਆਂ। ਬਾਕੀ cash ਹੈ ਜੀ ਮਤਲਬ, ਤੇ ਬਾਕੀ ਜਿਹੜੇ ਲੋਕ ਟੁੱਟ ਗਏ ਨੇ, ਬੂਹੇ ਹਿੱਲ ਗਏ ਨੇ ਜਾਂ ਗਰਿੱਲਾਂ ਪ- ਲਾ ਲਓ, ਮਤਲਬ ਢਾਈ ਕੁ ਲੱਖ ਰੁਪਏ ਦੇ ਕੋਲ ਨੁਕਸਾਨ ਹੋ ਹੀ ਗਿਆ ਜੀ।
ਤੇ ਚੌਕੀਦਾਰ ਹੈਗਾ?
ਸਰ, ਕਿੰਨੇ ਕੁ ਵਜੇ ਟਾਈਮ ਸੀ?
ਹਾਂਜੀ, ਸਿਕਿਉਰਿਟੀ ਹੈਗੀ ਆ ਜੀ ਸਾਡੀ। ਉਹ ਕਹਿੰਦਾ ਮੈਂ ਚੱਕਰ ਲਾ ਕੇ ਗਿਆ ਸੀ, ਸਿਕਿਉਰਿਟੀ ਗਾਰਡ ਬਾਹਰ ਸੀ, ਕਹਿੰਦਾ ਮੈਨੂੰ ਇਸ ਚੀਜ਼ ਬਾਰੇ ਪਤਾ ਨਹੀਂ ਹੈ। ਜਦੋਂ ਅਸੀਂ ਕੈਮਰੇ ਵੀ ਵੇਖਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਦੇ ਸਿਰਫ ਮੋਬਾਇਲ ਮੋਬਾਇਲ ਦੀਆਂ ਉਹ ਆਪਣੀ ਬੈਟਰੀ ਜਗਾ ਰਹੇ ਨੇ, ਹੋਰ ਉਹਨਾਂ ਦਾ ਫੇਸ ਵਗੈਰਾ ਹਨੇਰਾ ਹੀ ਆ, ਬਾਕੀ ਉਹ ਕਵਰ ਨਹੀਂ ਹੋ ਰਿਹਾ।
ਇਸ ਸੰਬੰਧੀ ਪੁਲਿਸ ਨੂੰ
ਸਰ, ਕਿੰਨੇ ਵਜੇ ਟਾਈਮ ਸੀ? ਟਾਈਮ ਕਿੰਨੇ ਵਜੇ ਦਾ ਸੀ ਸਰ?
ਵੇਖਿਆ ਪੰਜ ਵੱਜ ਕੇ ਚੌਵੀ ਮਿੰਟ ਦੇ ਕੋਲ ਕੋਲ ਟਾਈਮ ਜਿਹੜਾ ਵਾ ਉਹ ਸ਼ੁਰੂ ਹੁੰਦਾ ਜੀ, ਸਵਾ ਪੰਜ ਦੇ ਕੋਲ ਕੋਲ।
ਸਰ ਪੁਲਿਸ ਨੂੰ ਸੂਚਿਤ ਕੀਤਾ ਇਸ ਨੂੰ?
ਹਾਂਜੀ, ਸਵੇਰੇ ਜਦੋਂ ਪਤਾ ਲੱਗਾ ਕਿ ਐਸਐਚਓ ਸਾਹਿਬ ਨੂੰ ਫੋਨ ਕੀਤਾ ਮੈਂ, ਜੰਡਿਆਲੇ ਦੇ ਜਿਹੜੇ ਐਸਐਚਓ ਸਾਹਿਬ ਨੇ, ਉਹ ਦੱਸਦੇ ਕਿ ਇੱਥੇ ਕੋਈ ਕਹਿੰਦੇ ਬੰਡਾਲੇ ਲਾਗੇ ਫਾਇਰਿੰਗ ਹੋਈ ਆ, ਬੱਚ- ਅਹ ਕੋਈ ਬੰਦਿਆਂ ਨੂੰ ਮਾਰ ਗਏ ਨੇ, ਅਸੀਂ ਉੱਧਰ ਹੈਗੇ ਆ, ਤੇ ਉਹਨਾਂ ਨੇ ਕੋਈ ਬੰਦਾ ਭੇਜਿਆ ਨਹੀਂ। ਫਿਰ ਮੈਂ ਦੋ ਤਿੰਨ ਘੰਟਿਆਂ ਬਾਅਦ ਫੋਨ ਕੀਤਾ ਉਹਨਾਂ ਨੂੰ, ਉਹ ਕਹਿੰਦੇ ਹੁਣ ਅਸੀਂ ਅਮਨ ਦੀ ਹਸਪਤਾਲ ਆ, ਬੱਚੇ ਉਹਦੀ ਡੈਥ ਹੋ ਚੁੱਕੀ ਆ। ਸੋ ਪ੍ਰਸ਼ਾਸਨ ਪੁਲਿਸ ਵੱਲੋਂ ਕੋਈ ਵੀ ਅਹ, ਮੌਕੇ ਤੇ ਨਹੀਂ ਆਇਆ, ਉਹਨਾਂ ਕਿਸੇ ਨੇ ਨਹੀਂ ਵੇਖਿਆ ਨਹੀਂ।
ਕੀ ਮੰਗ ਕਰਦੇ ਸਰਕਾਰ?
ਮੈਂ ਮੰਗ ਇਹੋ ਹੀ ਕਰਦਾ ਜੀ, ਮਤਲਬ ਜਿਹੜਾ ਅਹ, ਸਾਨੂੰ ਲੱਗਦਾ ਕਿ ਬਾਲੀਆ ਪਿੰਡ ਸਾਡਾ ਮੱਲੀਆਂ ਪਿੰਡ ਬਹੁਤ ਨਸ਼ਾ ਇੱਥੇ, ਇਹਨੂੰ ਠੱਲ ਪਾਈ ਜਾਵੇ। ਜਦੋਂ ਠੱਲ ਪਾਵਾਂਗੇ ਤੇ ਹੋ ਸਕਦਾ ਕਿ ਚੋਰੀ ਜਿਹੜੀ ਆ ਉਹ ਘਟ ਜਾਵੇ। ਵੇਖੋ, ਵਿੱਦਿਆ ਦਾ ਮੰਦਰ ਆ ਇੱਥੇ ਤੇ ਸਾਰਾ ਕੰਮ ਹੀ ਸਾਫ ਸੁਥਰਾ ਤੇ ਗੁਰੂ ਸਾਹਿਬ ਨਾਲ ਰਿਲੇਟਡ ਸਕੂਲ ਆ ਨਾਲੇ। ਸੋ ਇਹ ਮਾੜੀ ਗ- ਮੰਦਭਾਗੀ ਗੱਲ ਆ ਪਿੰਡ ਵਾਸਤੇ ਵੀ ਤੇ ਸਾਰਿਆਂ ਵਾਸਤੇ।